ਮੈਂ ਕੱਲੀ ਕੱਲੀ ਤੁਹਾਡੀ ਪ੍ਰੈਸ ਕਾਨਫਰੰਸ ਦਾ ਜਵਾਬ ਦੇਣ ਲੱਗਾ ਵਾਂ, ਜਿਹੜੀ ਜਿਹੜੀਆਂ ਗੱਲਾਂ ਤੁਸੀਂ ਉਹਦੇ 'ਚ ਕੀਤੀਆਂ। ਤੁਸੀਂ ਪ੍ਰੈਸ ਕਾਨਫਰੰਸ ਕਹਿ ਰਹੇ ਹੋ ਕਿ ਗੋਲਕਾਂ ਦੀ ਦੁਰਵਰਤੋਂ ਬਾਰੇ ਜਿਹੜਾ ਉਹਦੇ ਉੱਤੇ ਬੋਲਣ ਦੇ ਦੋਸ਼ ਲਾਏ ਗਏ ਆ ਭਗਵੰਤ ਮਾਨ ਦੇ ਉੱਤੇ, ਉਹਦੇ ਬਦਲੇ ਦੇ ਵਿੱਚ, ਉਹਦੇ ਇਵਜ ਦੇ ਵਿੱਚ ਉਹਨੂੰ ਅਕਾਲ ਤਖਤ ਦੇ ਸੈਕਟਰੀਏਟ ਦੇ ਵਿੱਚ ਜਿਹੜਾ ਉਹ ਤਲਬ ਕੀਤਾ ਜਾਂਦਾ ਵਾ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਜਥੇਦਾਰ ਸਾਹਿਬ, ਗੋਲਕਾਂ ਦੀ ਦੁਰਵਰਤੋਂ ਕੱਲਾ ਭਗਵੰਤ ਮਾਨ ਕਹਿੰਦਾ ਵਾ? ਬਹੁਤ ਸਾਰੀ ਸੰਗਤ ਆ ਜਿਹੜੀ ਕਹਿੰਦੀ ਆ, ਜਿਨ੍ਹਾਂ ਦੇ ਸਾਹਮਣੇ ਵੀ ਕਈ ਗੱਲਾਂ ਆਈਆਂ ਕਿ ਗੋਲਕਾਂ ਦੀ ਜਿਹੜੀ ਦੁਰਵਰਤੋਂ ਹੁੰਦੀ ਆ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਹਾਨੂੰ ਤੇ ਧਾਮੀ ਸਾਹਿਬ ਨੂੰ, ਕੀ ਗੁਰਦੁਆਰਾ ਸਾਹਿਬ ਦੇ ਵਿੱਚ, SGPC ਦੇ ਵਿੱਚ ਗੋਲਕਾਂ ਦੀ ਦੁਰਵਰਤੋਂ ਨਹੀਂ ਹੁੰਦੀ? ਮੈਂ ਕੱਲੀ ਕੱਲੀ ਤੁਹਾਨੂੰ ਗੱਲ ਗਿਣਾਉਣ ਲੱਗਾ ਕਿ ਰਾਮ ਰਹੀਮ ਜਿਹਨੂੰ ਮਾਫੀ ਦਿੱਤੀ ਗਈ, ਜਿਹਦੇ ਕਰਕੇ ਪੰਜਾਬ 'ਚ ਅੱਜ ਤੱਕ ਇੰਨੀ ਜਿਹੜੀ ਅੱਗ ਭਖ ਰਹੀ ਆ, ਉਹਦੇ ਵਿੱਚ ਉਹਨੂੰ ਮਾਫੀ ਦੇਣ ਤੋਂ ਬਾਅਦ ਨੱਬੇ ਲੱਖ ਰੁਪਏ ਦਾ ਇਸ਼ਤਿਹਾਰ ਜਿਹੜਾ SGPC ਵੱਲੋਂ ਜਾਰੀ ਕੀਤਾ ਗਿਆ। ਕੀ ਇਹ ਗੋਲਕ ਦੀ ਦੁਰਵਰਤੋਂ ਨਹੀਂ ਸੀ? ਕੀ ਇਹ ਸੰਗਤ ਦੇ ਪੈਸੇ ਦੀ ਦੁਰਵਰਤੋਂ ਨਹੀਂ ਸੀ? ਔਰ ਸ਼੍ਰੋਮਣੀ ਕਮੇਟੀ 'ਚ ਆਏ ਦਿਨ ਐਡੇ ਐਡੇ ਵੱਡੇ ਘਪਲੇ ਹੁੰਦੇ ਆ, ਧਾਮੀ ਸਾਹਿਬ ਜਿਨ੍ਹਾਂ ਨੂੰ ਕਹਿ ਦਿੰਦੇ ਆ ਛੋਟੇ ਛੋਟੇ ਘਪਲੇ ਹੁੰਦੇ ਆ, ਇਹੋ ਜਿਹੇ ਦਸ ਬਾਰਾਂ ਘਪਲੇ ਜਿਹੜੇ ਉਹ ਰੋਜ਼ ਹੁੰਦੇ ਰਹਿੰਦੇ ਆ। ਬਲਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਕਰੋੜਾਂ ਰੁਪਈਆਂ ਦੇ ਘਪਲੇ ਹੁੰਦੇ ਆ। ਕੀ ਇਹ ਜਿਹੜੀ ਗੋਲਕ ਦੀ ਦੁਰਵਰਤੋਂ ਨਹੀਂ ਆ? ਪਹਿਲੀ ਗੱਲ, ਇੱਕ ਬਾਲਣ ਦਾ ਘਪਲਾ ਮੈਂ ਕੱਢਿਆ ਸੀਗਾ, ਇਹ ਅੱਜ ਤੋਂ ਪੰਜ ਸਾਲ ਪਹਿਲਾਂ, ਜਿਹਦੇ ਵਿੱਚ ਮੁੱਢ ਆਉਣੇ ਸੀ ਬਾਲਣ ਦੇ ਤੇ ਉਹਦੇ ਬਦਲੇ ਫਰੇ ਜਿਹੜੇ ਉਹ ਸਪਲਾਈ ਕੀਤੇ ਜਾਂਦੇ ਆ, ਜਿਹਦੀ ਕੀਮਤ ਹੀ ਤੀਜਾ ਹਿੱਸਾ ਹੁੰਦੀ ਆ। ਬਿੱਲ ਜਿਹੜੇ ਉਹ ਮੁੱਢਾਂ ਦੇ ਬਣਦੇ ਸੀ। ਕਰੋੜਾਂ ਰੁਪਈਆ ਤਖਤਾਂ ਦੇ ਸਾਹਿਬ ਦੇ ਉੱਤੇ ਜਿਹੜਾ ਉਹ ਬਾਲਣ ਆਉਂਦਾ, ਲੰਗਰ ਘਰ ਦਾ ਜਿਹੜੀ ਬਾਲਣ ਦੀ ਵਰਤੋਂ ਹੋਣੀ ਹੁੰਦੀ ਸੀਗੀ, ਉਹਦੇ ਵਿੱਚ ਐਡਾ ਵੱਡਾ ਘਪਲਾ ਕੱਢਿਆ ਸੀਗਾ। ਕੀ ਇਹ ਸੰਗਤ ਦੇ ਪੈਸੇ ਦੀ ਜਿਹੜੀ ਉਹ ਦੁਰਵਰਤੋਂ ਨਹੀਂ ਸੀ ਗੋਲਕ ਦੀ? ਘਿਓ ਦਾ ਐਡਾ ਵੱਡਾ ਮੈਂ ਘਪਲਾ ਕੱਢਿਆ ਕਿ ਪੰਦਰਾਂ ਪੰਦਰਾਂ ਕਿਲੋ ਘਿਓ ਦੀ ਬਜਾਏ ਬਾਰਾਂ ਬਾਰਾਂ ਕਿਲੋ, ਤੇਰਾਂ ਤੇਰਾਂ ਕਿਲੋ ਇਹਦਾ ਜਿਹੜਾ ਟੀਨ ਆ ਰਹੇ ਆ ਘਿਓ ਦੇ, ਇਹ ਘਪਲਾ ਨਹੀਂ ਸੀ? ਇਹ ਸੰਗਤ ਦੇ ਪੈਸੇ ਦੀ ਦੁਰਵਰਤੋਂ ਨਹੀਂ ਸੀ? ਇਹ ਗੋਲਕ ਦੀ ਦੁਰਵਰਤੋਂ ਨਹੀਂ ਸੀ? ਤੀਜਾ, ਟੈਂਟ ਲੱਗਾ ਸੀਗਾ ਕਰਤਾਰਪੁਰ ਕਪੂਰਥਲੇ ਦੇ ਵਿੱਚ, ਸਾਰੀ ਸੰਗਤ ਦੇ ਵਿੱਚ ਬੜਾ ਮਤਲਬ ਇਹ ਜ਼ੋਰ ਸ਼ੋਰ ਨਾਲ ਮੁੱਦਾ ਚੁੱਕਿਆ ਗਿਆ ਸੀਗਾ। ਇੰਨੇ ਪੈਸੇ ਜਿਹੜੇ ਉਹ ਖਰਚ ਕੀਤੇ ਗਏ, ਉਹ ਬਾਰਾਂ ਕਰੋੜ ਰੁਪਈਆ ਜਿਹੜਾ ਪਾਕਿਸਤਾਨ ਤੋਂ ਨਗਰ ਕੀਰਤਨ ਚੱਲ ਕੇ ਆਇਆ ਸੀ ਉਹਦੇ ਵਿੱਚ ਇਕੱਠਾ ਹੋਇਆ ਸੀਗਾ, ਤੇ ਆਪਾਂ ਸਾਰਾ ਹੀ ਉੱਥੇ ਬਾਦਲਾਂ ਨੂੰ ਚਮਕਾਉਣ ਲਈ ਉੱਥੇ ਟੈਂਟ ਲਾ ਦਿੱਤਾ ਗਿਆ ਬਾਰਾਂ ਕਰੋੜ ਰੁਪਈਏ ਦਾ। ਇਹ ਗੋਲਕ ਦੀ ਦੁਰਵਰਤੋਂ ਨਹੀਂ ਸੀ? ਤੀਜੀ, ਲਾਈਟਾਂ ਦੇ ਉੱਤੇ ਇੰਨੇ ਪੈਸੇ ਖਰਚ ਕੀਤੇ ਗਏ, ਬਾਰਾਂ ਕਰੋੜ ਰੁਪਈਆ ਬਿੱਲ ਬਣਾਇਆ ਗਿਆ ਤਿੰਨ ਕਰੋੜ ਦੀਆਂ ਲਾਈਟਾਂ ਦਾ। ਇਹ ਸੰਗਤ ਦੇ ਪੈਸੇ ਦੀ ਜਿਹੜੀ ਉਹ ਦੁਰਵਰਤੋਂ ਨਹੀਂ ਸੀ? ਇਹ ਗੋਲਕ ਦੀ ਦੁਰਵਰਤੋਂ ਨਹੀਂ ਸੀ? ਲੰਗਰ ਹਾਲ ਦੀ ਇਮਾਰਤ ਦਾ, ਮੇਰੀ ਆਪਣੀ ਹੋਸ਼ ਦੇ ਵਿੱਚ ਪਹਿਲੀ ਵਾਰੀ ਹੈ ਕਿ ਗੁਰੂ ਘਰ ਚ ਇਮਾਰਤ ਬਣਨੀ ਹੋਵੇ, ਦਰਬਾਰ ਸਾਹਿਬ ਦੇ ਵਿੱਚ ਇਮਾਰਤ ਬਣਨੀ ਹੋਵੇ ਤੇ ਉਹਦਾ ਠੇਕਾ ਦਿੱਤਾ ਗਿਆ ਸੀਗਾ, ਜਦੋਂ ਕਿ ਸੰਗਤ ਤੇ ਘਰੋਂ ਇੱਟਾਂ ਉਧੇੜ ਕੇ ਲਿਆਉਣ ਨੂੰ ਤਿਆਰ ਹੁੰਦੀ ਆ ਗੁਰੂ ਘਰ ਵਾਸਤੇ, ਉਹਦਾ ਠੇਕਾ ਐਡਾ ਵੱਡਾ ਦਿੱਤਾ ਗਿਆ। ਉਸ ਤੋਂ ਬਾਅਦ ਵੀ ਠੇਕੇਦਾਰ ਕੋਲੋਂ ਮੁਕੰਮਲ ਨਹੀਂ ਹੋਇਆ ਤੇ ਉਹਦੀ ਸੇਵਾ ਜਿਹੜੀ ਸੰਗਤ ਕੋਲੋਂ ਕਰਾਈ ਗਈ। ਇਹ ਗੋਲਕ ਦੀ ਦੁਰਵਰਤੋਂ ਨਹੀਂ ਸੀਗੀ? ਇਹੋ ਜੀਆਂ ਕਈ ਜਿਹੜੀਆਂ ਘਪਲੇਬਾਜ਼ੀਆਂ ਨੇ, ਇਹੋ ਜਿਹੇ ਕਈ ਜਿਹੜੇ ਕੰਮ ਸ਼੍ਰੋਮਣੀ ਕਮੇਟੀ ਵੱਲੋਂ ਕੀਤੇ ਜਾਂਦੇ ਔਰ ਹਿਸਾਬ ਮੰਗਣ ਦੇ ਨਾਂ ਦੇ ਉੱਤੇ ਤੁਸੀਂ ਕਹਿ ਦਿੰਦੇ ਹੋ ਵੀ ਸਾਡੇ ਇੱਥੇ ਦਖਲਅੰਦਾਜ਼ੀ ਨਹੀਂ ਤੁਸੀਂ ਕਰ ਸਕਦੇ। ਇਹ ਐਡਾ ਵੱਡਾ ਜਿਹੜਾ ਘਪਲਾ ਹੋਇਆ, ਇਹਨਾਂ ਦੇ ਉੱਤੇ ਬਹੁਤ ਸਾਰੀਆਂ ਕਮੇਟੀਆਂ ਬਣਾਈਆਂ ਗਈਆਂ। ਅੱਜ ਤੱਕ ਕਿਸੇ ਕਮੇਟੀ ਦੀ ਰਿਪੋਰਟ ਦੱਸ ਦਿਓ, ਕਿਸੇ ਵੱਡੇ ਆਗੂ ਨੂੰ ਦੋਸ਼ੀ ਠਹਿਰਾਇਆ ਹੋਵੇ ਤੇ ਮੈਂ ਤੁਹਾਨੂੰ ਕਹਿੰਦਾ ਵੀ ਵਾਕਿਆ ਹੀ ਤੁਹਾਡੇ ਕੰਮ ਦੇ ਵਿੱਚ ਦਖਲ ਨਹੀਂ ਹੋਣਾ ਚਾਹੀਦਾ। ਕੀ ਇਹ ਗੋਲਕਾਂ ਦੀ ਦੁਰਵਰਤੋਂ ਨਹੀਂ ਸੀਗੀ? ਇਹ ਸਾਰਾ ਕੁਝ ਹੀ ਗੋਲਕਾਂ ਦੀ ਦੁਰਵਰਤੋਂ ਆ।